ਅੱਜ ਆ ਰਹੀ ਹੈ Gopilongia ਦੀ ਸਾਲੀ, ਪਰ ਉਸ ਤੋਂ ਪਹਿਲਾਂ ਮੈਂ ਤੇ ਦੀਦੀ ਜਾਵਾਂਗੇ ਅੱਜ hoshiarpur ਨੂੰ, ਕੁਝ ਸਮਾਨ ਲੈ ਕੇ ਆਣਾ ਖਰੀਦ ਕੇ। ਸਭ ਤੋਂ ਪਹਿਲਾਂ ਅਸੀਂ ਗਏ ਵਿਸ਼ਾਲ ਮੈਗਾ ਮਾਰਟ, ਉੱਥੋਂ ਲੈ ਕੇ ਆਂਦਾ ਕਿਚਨ ਦਾ ਸਮਾਨ। ਵਿਸ਼ਾਲ ਵਾਲਿਆਂ ਦਾ ਸਿਰਫ ਕਿਚਨ ਦਾ ਹੀ ਸਮਾਨ ਮੈਨੂੰ ਵਧੀਆ ਲੱਗਦਾ। ਕਿਚਨ ਦਾ ਸਮਾਨ ਖਰੀਦ ਕੇ ਤੇ ਟੂ ਮੱਚ ਰਸ਼ ਦੇਖ ਕੇ ਫਿਰ ਸਾਨੂੰ ਲੱਗ ਗਈ ਭੁੱਖ। ਮੈਂ ਕਿਹਾ ਚਲੋ ਆਜੋ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ hoshiarpur ਦੇ ਮਸ਼ਹੂਰ ਨਾਨ ਆ, ਮੈਂ ਕਿਹਾ ਦੀਦੀ ਤੁਹਾਨੂੰ ਉਹ ਖਵਾ ਕੇ ਲਿਆਨੇ ਆ। ਨਾਨ ਖਾ ਕੇ ਅਸੀਂ ਚੱਲ ਗਏ ਸਬਜ਼ੀ ਮੰਡੀ। ਸਬਜ਼ੀ ਮੰਡੀ ਤੋਂ ਬਾਅਦ ਫਿਰ ਅਸੀਂ ਗਏ ਅੰਕਲ ਜੀ ਦੀ ਦੁਕਾਨ ਤੇ, ਸੌਦਾ ਵੀ ਲੈਣਾ ਸੀਗਾ ਘਰ ਲਈ, ਕਿਉਂਕਿ ਜੇ hoshiarpur ਆਏ ਹੀ ਆ ਦਸ ਬਾਰਾਂ ਕਿਲੋਮੀਟਰ ਤੇ ਇੱਕ ਵਾਰ 'ਚ ਹੀ ਸਾਰਾ ਸਮਾਨ ਖਰੀਦ ਲਓ ਜਿਹੜਾ ਜਿਹੜਾ ਘਰ ਲਈ ਚਾਹੀਦਾ ਹੈ, ਦੁਬਾਰਾ ਦੁਬਾਰਾ ਨਹੀਂ ਆ ਹੁੰਦਾ। ਉਹ ਗੱਲ ਵੱਖਰੀ ਕਿ ਅਸੀਂ ਘੁੰਮਦੇ ਰਹੀਦਾ। ਅੰਕਲ ਬੋਲਦੇ ਪਏ ਸੀ ਮੈਨੂੰ ਨਹੀਂ ਵੀਡੀਓ 'ਚ ਲਿਆ, ਮੈਂ ਕਿਹਾ ਲਿਆ ਅੰਕਲ, ਤੁਸੀਂ ਵਲੋਗ ਦੇ ਵਿੱਚ ਦੇਖਿਓ। ਫਿਰ ਆ ਗਏ ਅਸੀਂ ਆਪਣੇ ਘਰ। ਬਸ ਬਾਹਰ ਹੀ ਅਸੀਂ ਸਹੀ ਰਹਿੰਦੇ, ਘਰ ਆ ਕੇ ਤਾਂ ਮੈਨੂੰ ਸੁਸਤੀ ਪੈ ਜਾਂਦੀ ਆ। ਹੁਣ ਇਹ ਸਾਰੇ ਮਹੀਨਾ ਇਦਾਂ ਹੀ ਚੱਲਣਾ ਨਿਆਣਿਆਂ ਦਾ ਹਾਲ, ਨਾ ਜੀਣਾ ਨਾ ਜੀਣ ਦੇਣਾ। ਇਹ ਡਾਂਸ ਕਰਦੇ ਸੀਗੇ, ਭੰਗੜੇ ਪਾਉਂਦੇ ਸੀ, ਇਹਨਾਂ ਨੂੰ ਚਾਅ ਚੜਿਆ ਸੀਗਾ ਕਿਉਂਕਿ ਇੱਕ ਤਾਂ ਮੰਨਤ ਦਾ ਬਰਥਡੇ ਅੱਜ, ਦੂਸਰਾ ਇਹਨਾਂ ਨੂੰ ਚਾਅ ਚੜਿਆ ਕਿ ਮਾਸੀ ਆਂਦੀ ਪਈ ਆ ਸਾਡੀ। ਇੱਧਰ ਮੰਨਤ ਤੇ ਦੀਦੀ ਲੱਗੇ ਹੋਏ ਸੀ ਕਿਚਨ ਦੇ ਵਿੱਚ। ਮੰਨਤ ਬੋਲਦੀ ਮੈਂ ਆਪਣੀ ਭੂਈ ਦੀ ਹੈਲਪ ਕਰਾਣੀ ਅੱਜ। ਮੈਂ ਕਿਹਾ ਜਾਓ ਜਾਓ ਕਿਚਨ 'ਚ ਫਿਰ। ਮੈਂ ਕਿਹਾ ਹੁਣ ਤੁਸੀਂ ਸਾਰੇ ਜਣੇ ਆਈਆਂ ਨਾ, ਮੈਨੂੰ ਦੋ ਚਾਰ ਦਿਨ ਦੀ ਰੈਸਟ ਦੇ ਦਿਓ ਵੀ ਮੈਂ ਥੋੜੇ ਦਿਨ ਕੰਮ ਨੂੰ ਹੱਥ ਨਹੀਂ ਲਾਣਾ। ਉਹ ਗੱਲ ਵੱਖਰੀ ਕਿ ਮੈਂ ਸਾਰਾ ਦਿਨ ਵਿਹਲੀ ਰਹਿੰਦੀ ਆ, ਪਤਾ ਨਹੀਂ ਕਿਉਂ ਪ੍ਰਾਹੁਣੇ ਦੇਖ ਕੇ ਮੈਨੂੰ ਤਾਂ ਸੁਸਤੀ ਜਿਹੀ ਪੈ ਜਾਂਦੀ ਆ। ਸੁਸਤੀ ਪਈ ਸੀ, ਯਾਦ ਆ ਗਿਆ, ਮੈਂ ਕਿਹਾ ਮੰਨਤ ਸਾਨੂੰ ਚਾਹ ਬਣਾ ਕੇ ਹੀ ਪਿਲਾ ਦੇ। ਇੱਧਰ ਮੈਂ ਤੇ ਮੇਰਾ ਭਾਣਜਾ ਫੋਨ ਚਲਾਉਂਦੇ ਪਏ ਸੀ। ਇੰਨੇ ਨੂੰ ਮੰਨਤ ਨੇ ਬਣਾ ਲਈ ਚਾਹ, ਕਹਿੰਦੀ ਮੰਮਾ ਚਾਹ ਬਣ ਗਈ ਹੈ। ਮੈਂ ਕਿਹਾ ਆ ਜਾ ਫਿਰ, ਚਾਹ ਦੇ ਕੇ ਜਾ ਪੁੱਤ ਮੈਨੂੰ ਇੱਥੇ ਹੀ। ਤੇ ਮੰਨਤ ਬਣਾ ਕੇ ਲੈ ਕੇ ਆਈ ਚਾਹ। ਪਤਾ ਨਹੀਂ ਕਿਉਂ ਲੋਕੀ ਧੀਆਂ ਜੰਮਣ ਤੋਂ ਡਰਦੇ ਆ, ਇਹ ਨਹੀਂ ਪਤਾ ਹੈਗਾ ਇਹਨਾਂ ਦੇ ਕਿੰਨੇ ਫਾਇਦੇ ਹੁੰਦੇ ਆ, ਬਹੁਤ ਮਦਦ ਕਰਾਉਂਦੀਆਂ ਮਾਂ ਦੀਆਂ, ਇੱਕ ਸਹਾਰਾ ਹੀ ਹੁੰਦਾ ਆ। ਗਾਣਾ ਨਹੀਂ ਸੀਗਾ, ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ, ਬਹੁਤ ਘੈਂਟ ਗਾਣਾ ਆ। ਇੰਨੇ ਨੂੰ ਮੰਨਤ ਦੀ ਮਾਸੀ ਦਾ ਆ ਗਿਆ ਫੋਨ, ਕਹਿੰਦੇ ਅਸੀਂ ਤੁਹਾਡੇ ਏਰੀਏ ਦੇ ਵਿੱਚ ਆ ਗਏ, ਸਾਡਾ ਏਰੀਆ ਪੈਂਦਾ hoshiarpur ਨੀ, ਤੇ ਹੁਣ ਅਸੀਂ ਚੱਲਦੇ ਆ ਉਹਨਾਂ ਦੇ ਖਾਣ ਪੀਣ ਲਈ ਕੁਛ ਲੈਣ ਭਿੱਖਵਾਲ ਨੂੰ। ਫਿਰ ਕੀ ਸੀ, ਮੈਂ ਮੰਨਤ ਤੇ ਮੇਰਾ ਭਾਣਜਾ ਅਸੀਂ ਆ ਗਏ ਭਿੱਖਵਾਲੋਂ ਸਮਾਨ ਲੈਣ। ਫਿਰ ਅਸੀਂ ਖਰੀਦਿਆ ਸਮਾਨ। ਸਮਾਨ ਖਰੀਦਣ ਤੋਂ ਬਾਅਦ ਇੰਨੇ ਨੂੰ ਮੇਰੀ ਭੈਣ ਦੀ ਆ ਗਈ ਵੀਡੀਓ ਕਾਲ, ਕਹਿੰਦੀ ਅਸੀਂ ਤੁਹਾਡੇ ਏਰੀਏ ਦੇ ਵਿੱਚ ਆ ਗਏ। ਮੈਂ ਕਿਹਾ ਲੋਕੇਸ਼ਨ ਨਹੀਂ ਭੇਜਣੀ, ਹਮੇਸ਼ਾ ਹੀ ਜਦੋਂ ਵੀ ਮੈਂ ਕਿਸੇ ਨੂੰ ਲੋਕੇਸ਼ਨ ਭੇਜਦੀ ਆ ਨਾ ਪੁੱਠੇ ਰਸਤੇ ਹੀ ਪਾ ਦਿੰਦੀ ਆ, ਕੱਚੇ ਰਸਤੇ ਵੱਲ ਨੂੰ। ਵੀਡੀਓ ਕਾਲ ਤੋਂ ਦਸ ਮਿੰਟ ਦੇ ਵਿੱਚ ਪਹੁੰਚ ਗਏ ਮਿੱਠੇਵਾਲ। ਤੇ ਫਿਰ ਮੈਂ ਜੀਜੇ ਨੂੰ ਬੋਲਿਆ, ਮੈਂ ਕਿਹਾ ਹੁਣ ਤੁਸੀਂ ਗੱਡੀ ਮੇਰੀ ਸਕੂਟਰੀ ਦੇ ਪਿੱਛੇ ਪਿੱਛੇ ਰੱਖਿਓ ਆਪਣੀ, ਤੇ ਮੈਂ ਉਹਨਾਂ ਸਾਰਿਆਂ ਨੂੰ ਲੈ ਕੇ ਪਹੁੰਚ ਗਈ ਆਪਣੇ ਪਿੰਡ। ਫਿਰ ਅਸੀਂ ਸਾਰੇ ਆ ਗਏ ਘਰ। ਘਰ ਆ ਕੇ ਕੀ ਸੀ, ਉਹੀ ਜੋ ਨਿਆਣੇ ਖੁਰਦੂ ਪਾਉਂਦੇ ਆ। ਚਾਹ ਪਾਣੀ ਪੀਣ ਤੋਂ ਬਾਅਦ ਹੋ ਗਈ ਸੀ ਸ਼ਾਮਾਂ ਤੇ ਮੌਸਮ ਤਾਂ ਬਹੁਤ ਘੈਂਟ ਆ ਅੱਜ ਦਾ। ਤੇ ਇੰਨੇ ਨੂੰ ਆ ਗਈ ਹਸਬੈਂਡ ਦੀ ਕੋਲ, ਕਹਿੰਦੇ ਕੀ ਕਰਦੇ? ਮੈਂ ਕਿਹਾ ਕੁਛ ਨਹੀਂ ਜੀ, ਪ੍ਰਾਹੁਣੇ ਆਏ ਹੋਏ ਆ, ਉਹਨਾਂ ਨੂੰ ਲੈ ਕੇ ਆਪਣਾ ਇਲਾਕਾ ਦਿਖਾਣ ਚੱਲੀ ਆ। ਫਿਰ ਅਸੀਂ ਸਾਰੇ ਜਣੇ ਸ਼ਾਮਾਂ ਦੇ ਟਾਈਮ ਚੱਲ ਪਏ ਘੁੰਮਣ ਨੂੰ। ਮੌਸਮ ਬਹੁਤ ਸੋਹਣਾ ਹੋਇਆ ਆ, ਬਾਰਿਸ਼ ਦਾ, ਹਵਾ ਚੱਲਦੀ ਪਈ ਆ। ਇਹ ਹੈਗੀ ਮੇਰੀ ਨਨਾਣ ਤੇ ਨਾਲ Gopilongia ਦੀ ਸਾਲੀ। ਜੀਜੂ ਸਾਡਾ ਸ਼ਰਮਾ ਸ਼ਰਮਾ ਕੇ ਮੂਹਰੇ ਤੁਰਿਆ, ਮੈਂ ਕਿਹਾ ਰੁਕ ਜਾ ਜੀਜੇ, ਸਾਡੇ ਨਾਲ ਜਾਵੀਂ। ਤੇ ਅਸੀਂ ਪਹੁੰਚ ਗਏ ਬਾਬਾ ਸਿੱਧ ਜੀ ਦੀ ਜਗ੍ਹਾ। ਇਹ ਜਗ੍ਹਾ ਦਾ ਨਾ ਰਾਜ਼ ਹੈ, ਮੈਨੂੰ ਪਤਾ ਨਹੀਂ ਹੈਗਾ ਹਲੇ ਚੰਗੀ ਤਰ੍ਹਾਂ। ਕਿਸੇ ਦਿਨ ਜਿਹੜਾ ਮੈਨੂੰ ਕਦੋਂ ਸਿਆਣਾ ਬੰਦਾ ਮਿਲਿਆ ਮੈਂ ਜ਼ਰੂਰ ਦੱਸੂੰਗੀ ਤੁਹਾਨੂੰ ਕਿਸੇ ਵੀਡੀਓ ਦੇ ਵਿੱਚ। ਹਾਲੇ ਮੌਸਮ ਸਹੀ ਸੀ, ਜਦੋਂ ਅਸੀਂ ਜਗ੍ਹਾ ਤੇ ਪਹੁੰਚੇ ਇੰਨੀ ਹਨੇਰੀ ਤੂਫਾਨ ਬਾਰਿਸ਼ ਆਉਣ ਲੱਗ ਗਈ।
ਤੇ ਫਿਰ ਅਸੀਂ ਭਿੱਗਦੇ ਭਿੱਗਦੇ ਆਏ ਆਪਣੇ ਘਰ। ਨਾਲ ਅਸੀਂ ਪਤਾ ਕੀ ਕਰਕੇ ਆਏ? ਦੇਖੋ, ਲੋਕਾਂ ਦੀਆਂ ਛੱਲੀਆਂ ਤੋੜ ਕੇ ਲੈ ਕੇ ਆਂਦੀਆਂ ਤੇ ਜੇਬ ਦੇ ਵਿੱਚ ਪਾ ਕੇ ਚੋਰੀ। ਵੈਸੇ ਖਾਣ ਪੀਣ ਚੀਜ਼ ਦੀ ਕੋਈ ਚੋਰੀ ਨਹੀਂ ਹੁੰਦੀ, ਕਿਉਂਕਿ ਹੁਣ ਕਿਹੜੀ ਚੋਰੀ ਰਹੀ, ਮੈਂ ਤਾਂ ਤੁਹਾਨੂੰ ਸਭ ਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ। ਇਹਦੇ ਨਾਲ ਹੀ ਅੱਜ ਦੀ ਵੀਡੀਓ ਹੁੰਦੀ ਇੱਥੇ ਹੀ ਖਤਮ। ਬਾਏ ਬਾਏ। ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਿਓ ਫੋਲੋ। ਛੱਲੀਆਂ ਭੁੰਨ ਕੇ ਦਵਾਂਗੇ, ਸ਼ਾਮਾਂ ਤੱਕ ਤੁਸੀਂ ਆ ਜਿਓ ਸਾਰੇ ਜਣੇ ਸਾਡੇ ਘਰ।